ਗੁਰੂ ਨਗਰੀ ਅੰਮ੍ਰਿਤਸਰ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਰਸਤਿਆਂ ਵਿੱਚ ਲੱਗੇ ਕੂੜੇ ਦੇ ਵੱਡੇ ਵੱਡੇ ਢੇਰਾਂ ਕਾਰਨ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਵਾਰਡ ਨੰਬਰ 46 ਦੇ ਕੌਂਸਲਰ ਨਵੀਂ ਜੌੜਾ ਨੇ ਮੀਡੀਆ ਨੂੰ ਨਾਲ ਲੈ ਕੇ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਰਸਤਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲੱਗੇ ਕੂੜੇ ਦੇ ਢੇਰ ਦਿਖਾਏ। ਗੁਰੂ ਨਗਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਰਸਤਿਆਂ ਦੀ ਸਫਾਈ ਵਿਵਸਥਾ ਅਤੇ ਲੱਗੇ ਕੂੜੇ ਦੇ ਢੇਰ ਇਹ ਦਰਸਾਉਂਦੇ ਹਨ ਕਿ ਪ੍ਰਸ਼ਾਸਨ ਕੂੜੇ ਦੇ ਢੇਰਾਂ ਅੱਗੇ ਗੋਡੇ ਟੇਕ ਚੁੱਕਾ ਹੈ। ਪ੍ਰਸ਼ਾਸਨ ਪਵਿੱਤਰ ਗੁਰੂ ਨਗਰੀ ਸ਼੍ਰੀ ਹਰਿਮੰਦਰ ਸਾਹਿਬ ਦੇ ਰਸਤਿਆਂ ਵਿੱਚ ਕੂੜੇ ਦੇ ਢੇਰ ਨਹੀਂ ਚੁਕਾ ਪਾਇਆ। ਸ਼੍ਰੀ ਹਰਿਮੰਦਰ ਸਾਹਿਬ ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਨਤਮਸਤਕ ਹੋਣ ਲਈ ਆਉਂਦੀਆਂ ਹਨ, ਉਹਨਾਂ ਬਾਜ਼ਾਰਾਂ ਦੇ ਵਿੱਚ ਲੱਗੇ ਕੂੜੇ ਦੇ ਢੇਰ ਨਗਰ ਨਿਗਮ ਦੇ ਅਧਿਕਾਰੀਆਂ ਦੀ ਸਫਾਈ ਵਿਵਸਥਾ ਦੀ ਕਹਾਣੀ ਬਿਆਨ ਕਰ ਰਹੇ ਹਨ। ਤੁਸੀਂ ਦੇਖ ਰਹੇ ਹੋ ਤਸਵੀਰਾਂ ਚੌਂਕ ਕਰੋੜੀ ਦੀਆਂ ਤੇ ਚੌਂਕ ਕਰੋੜੀ ਵਿੱਚ ਸਥਿਤ ਨਗਰ ਨਿਗਮ ਦਾ ਦਫ਼ਤਰ, ਜਿੱਥੇ ਕੋਈ ਵੀ ਅਧਿਕਾਰੀ ਮੌਜੂਦ ਨਹੀਂ ਹੈ ਅਤੇ ਨਗਰ ਨਿਗਮ ਦੇ ਦਫ਼ਤਰ ਦੇ ਬਾਹਰ ਹੀ ਵੱਡੇ ਕੂੜੇ ਦੇ ਢੇਰ ਲੱਗੇ ਪਏ ਹਨ। ਲੱਗਦਾ ਹੈ ਇਹ ਕੂੜੇ ਦੇ ਢੇਰ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਨਜ਼ਰ ਨਹੀਂ ਆਉਂਦੇ ਅਤੇ ਉਹਨਾਂ ਨੂੰ ਨਜ਼ਰ ਦੀਆਂ ਐਨਕਾਂ ਲਗਾ ਕੇ ਦੇਖਣਾ ਪਏਗਾ। ਭਾੜ ਵਾਲਾ ਖੇਤਰ ਚੌਂਕ ਕਰੋੜੀ, ਜਿੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਹਰ ਰੋਜ਼ ਨਤਮਸਤਕ ਹੋਣ ਦੇ ਲਈ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਰਸਤਿਆਂ ਵਿੱਚੋਂ ਲੰਘਦੇ ਹਨ, ਉੱਥੇ ਲੱਗੇ ਕੂੜੇ ਦੇ ਢੇਰ ਇਹ ਦਰਸਾਉਂਦੇ ਹਨ ਕਿ ਪ੍ਰਸ਼ਾਸਨ ਇਹਨਾਂ ਗਲੀਆਂ, ਇਹਨਾਂ ਰਸਤਿਆਂ ਦੇ ਵਿੱਚੋਂ ਕੂੜੇ ਦੇ ਢੇਰ ਚੁਕਾਉਣ ਦੇ ਵਿੱਚ ਨਾਕਾਮਯਾਬ ਰਿਹਾ ਹੈ। ਨਗਰ ਨਿਗਮ ਦੇ ਕੁਆਲੀਫਾਈਡ ਅਧਿਕਾਰੀ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਰਸਤਿਆਂ ਦੇ ਵਿੱਚੋਂ ਕੂੜਾ ਨਹੀਂ ਚੁਕਾ ਪਾਏ। ਲੱਗਦਾ ਹੈ ਕਿ ਨਗਰ ਨਿਗਮ ਦੇ ਅਧਿਕਾਰੀ ਗੁਰੂ ਨਗਰੀ ਅੰਮ੍ਰਿਤਸਰ ਸਾਹਿਬ ਨੂੰ ਕੂੜੇ ਦੀ ਨਗਰੀ ਦਾ ਦਰਜਾ ਦਵਾ ਕੇ ਹੀ ਸਾਹ ਲੈਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਤੇ ਸਾਰੇ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਅੱਜ ਦਿਨ ਤਿਉਹਾਰ ਵਾਲੇ ਦਿਨ, ਦੀਵਾਲੀ ਤੇ ਬੰਦੀ ਛੋੜ ਦਿਵਸ ਦੇ ਏਡੇ ਪਵਿੱਤਰ ਤਿਉਹਾਰ ਵਾਲੇ ਦਿਨ ਤੁਸੀਂ ਸਮਾਂ ਕੱਢ ਕੇ ਜਿਹੜਾ ਇੱਥੇ ਮੇਰੇ ਕੋਲ ਆਏ ਜੇ, ਦਾਸ ਦੀ ਇੱਕ ਬੇਨਤੀ ਦੇ ਤੁਸੀਂ ਸਵੀਕਾਰ ਕੀਤੀ ਹੈ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਸ ਦੇ ਨਾਲ ਹੀ ਤੁਹਾਨੂੰ ਜੀ ਆਇਆਂ ਨੂੰ ਕਰਦਾ। ਉਸ ਦੇ ਨਾਲ ਹੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਦਰਸ਼ਕ ਜਿਹੜੇ ਵੇਖ ਰਹੇ ਨੇ ਮੈਨੂੰ, ਮੇਰੀ ਵਾਰਡ ਵਾਸੀ, ਮੇਰੇ ਸ਼ਹਿਰ ਵਾਸੀ, ਸਾਰਿਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਸੋ ਆਸ ਕਰਦੇ ਹਾਂ ਕਿ ਇਹ ਬੰਦੀ ਛੋੜ ਦਿਵਸ, ਇਹ ਦੀਵਾਲੀ ਜਿਹੜੀ ਆ, ਉਹ ਖੁਸ਼ੀਆਂ ਭਰੀ ਲੈ ਕੇ ਆਵੇ, ਚੜ੍ਹਦੀ ਕਲਾ ਮਾਲਕ ਚੜ੍ਹਦੀ ਕਲਾ ਜਿਹੜੀ ਆ ਹੋਵੇ। ਸੋ ਇਸ ਦੇ ਨਾਲ ਹੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖਣ ਦਾ ਜਿਹੜਾ ਮੇਨ ਕਾਰਨ ਉਹ ਇਹੀ ਸੀਗਾ ਕਿ ਜਿਹੜੀ ਐਡਾ ਪਵਿੱਤਰ ਜਿਹੜਾ ਵਾ ਉਹ ਤਿਉਹਾਰ ਹੈਗਾ ਤੇ ਸਰਕਾਰ ਜਿਹੜੀ ਹੈ ਉਹ ਸਾਫ਼ ਸਫਾਈ ਕਰਾਉਣ ਦੇ ਵਿੱਚ ਪੂਰੀ ਤਰ੍ਹਾਂ ਫੇਲ ਆ। ਹਜੇ ਤੇ ਸਿਰਫ ਆਪਾਂ ਇੱਕ 10 ਪੈਸੇ ਵੀ ਨਹੀਂ ਕਹਿ ਸਕਦੇ, 5 ਪੈਸੇ ਨਿੱਕਾ ਜਿਹਾ ਜਿਹੜਾ ਵਾ ਰੂਟ ਤੁਹਾਨੂੰ ਘੁਮਾਇਆ ਗਿਆ। ਚੌਂਕ ਮੰਨਾ ਸਿੰਘ ਆਪਣੇ ਦਫ਼ਤਰ ਦੇ ਬਾਹਰੋਂ ਚਾਲੂ ਹੋ ਕੇ ਚੌਂਕ ਕਰੋੜੀ ਤੋਂ ਰਾਮਸਰ ਰੋਡ ਹੁੰਦੇ ਹੋਏ, ਬਬੇਸਰ ਰੋਡ ਹੁੰਦੇ ਹੋਏ ਆਪਾਂ ਫਿਰ ਵਾਪਸ ਮਸੀਤ ਵਾਲੀ ਗਲੀ ਤੋਂ ਬਾਹਰ ਵਾਪਸ ਆਏ ਆ। ਮੈਂ ਤੁਹਾਨੂੰ ਉਹ ਰਸਤਾ ਦਿਖਾਇਆ ਜਿਹੜਾ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨੂੰ ਸ਼ਹੀਦਾਂ ਸਾਹਿਬ ਦੇ ਨਾਲ ਕਨੈਕਟ ਕਰਦਾ। ਉਹ ਰੋਡ ਜਿਹੜੀ ਸ਼ਹੀਦਾਂ ਸਾਹਿਬ ਤੋਂ ਦਰਬਾਰ ਸਾਹਿਬ ਜਿਹੜੀ ਹੈ ਜਾਂਦੀ ਹੈ, ਉਹ ਰੋਡ ਦੀ ਜੇ ਸਾਫ਼ ਸਫਾਈ ਸਰਕਾਰ ਨਹੀਂ ਕਰ ਪਾਈ ਤੇ ਮੈਨੂੰ ਨਹੀਂ ਲੱਗਦਾ ਕਿ ਬਾਕੀ ਜਿਹੜੇ ਮਾਰਗ ਜਿਹੜੇ ਆ ਉਹ ਸਾਫ਼ ਕੀਤਿਆਂ ਦੇ ਨਾਲ ਕੋਈ ਫਰਕ ਪੈਂਦਾ। ਮਾਣਾ ਸਿੰਘ ਰੋਡ ਦਾ ਵੀ ਬਹੁਤ ਬੁਰਾ ਹਾਲ ਹੈ। ਮਾਣਾ ਸਿੰਘ ਰੋਡ ਦੀਆਂ, ਕਿਉਂਕਿ ਤੁਸੀਂ ਪ੍ਰੈਸ ਵਾਲੇ ਇੰਨੀ ਜਾ ਨਹੀਂ ਸੀ ਸਕਦੇ, ਮੈਂ ਕੁਝ ਫੋਟੋਆਂ ਜਿਹੜੀਆਂ ਉਹ ਮੰਗਵਾ ਲਈਆਂ ਸੀਗੀਆਂ ਹੁਣ ਦੀਆਂ, ਅੱਧੇ ਘੰਟੇ ਪਹਿਲਾਂ ਦੀਆਂ, ਜਦੋਂ ਇਹ ਪ੍ਰੈਸ ਕਾਨਫਰੰਸ, ਜਦੋਂ ਆਪਾਂ ਬਾਈਟ ਚਾਲੂ ਕੀਤੀ ਉਦੋਂ ਦੀਆਂ। ਮਾਣਾ ਸਿੰਘ ਰੋਡ ਦੇ ਵਿੱਚ ਵੀ ਸੇਮ ਉਸੇ ਤਰ੍ਹਾਂ ਜਿਹੜਾ ਵਾ ਉਹ ਢੇਰ ਲੱਗਾ ਹੈ। ਗਲੀ ਬਸਤੀ ਸਾਈਆਂ ਦੇ ਬਾਹਰ ਦਾ ਢੇਰ ਹੈ ਜੀ, ਤੁਸੀਂ ਦੇਖ ਸਕਦੇ ਜੇ। ਸੋ ਇਹ ਹਾਲ ਹੈ ਮਾਣਾ ਸਿੰਘ ਰੋਡ, ਢੋਲੀ ਮੁਹੱਲਾ, ਜਿੱਥੋਂ ਕਿ ਹਜ਼ਾਰਾਂ ਲੱਖਾਂ ਸੰਗਤ ਜਿਹੜੀ ਆ ਉਹ ਡੇਲੀ ਜਿਹੜੀ ਆ ਉਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜਾਂਦੀ ਹੈ। ਸੋ ਐਮਐਲਏ ਸਾਹਿਬ, ਸਾਡੇ ਹਲਕਾ ਦੱਖਣੀ ਦੇ ਜਿਹੜੇ ਵਿਧਾਇਕ ਨੇ ਸਰਦਾਰ ਇੰਦਰਬੀਰ ਸਿੰਘ ਨਿੱਝਰ ਜੀ, ਨਿੱਝਰ ਸਾਹਿਬ ਬੜੇ ਸਾਡੇ ਸਤਿਕਾਰਯੋਗ ਨੇ, ਮਾਣਯੋਗ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਹੱਥ ਜੋੜ ਕੇ ਉਹਨਾਂ ਅਗਾੜੀ ਵੀ ਬੇਨਤੀ ਕਰਦਾ ਕਿ ਐਮਐਲਏ ਸਾਹਿਬ, ਆਪਾਂ ਪੱਖਪਾਤ ਨਾ ਕਰੀਏ। ਹੋ ਸਕਦਾ ਤੁਹਾਡੇ ਧਿਆਨ 'ਚ ਨਾ ਹੋਵੇ, ਤੁਸੀਂ ਨਾ ਕਰਦੇ ਹੋਵੋ, ਬਟ ਤੁਹਾਡੇ ਦਫ਼ਤਰ ਵਾਲੇ ਜਿਹੜੇ ਆ ਉਹ ਪੂਰਾ ਪੱਖਪਾਤ ਕਰਦੇ ਆ। ਸੋ ਪੱਖਪਾਤ ਛੱਡ ਕੇ ਇਸ ਕੰਮ ਵੱਲ ਧਿਆਨ ਦਈਏ, ਸਾਫ਼ ਸਫਾਈ ਵੱਲ। ਕਿਉਂ? ਕਿਉਂਕਿ ਇਹ ਜਿਹੜਾ ਵਾ ਮੇਰਾ ਘਰ ਦਾ ਕੋਈ ਨਿੱਜੀ ਕੰਮ ਨਹੀਂ ਆ, ਇਹ ਪਬਲਿਕ ਦਾ, ਇਹ ਸੰਗਤ ਜਿਹੜੀ ਹੈ, ਹਜ਼ਾਰਾਂ ਲੱਖਾਂ ਲੋਕ ਜਿਹੜੇ ਆ ਉਹ ਸ਼ਹੀਦਾਂ ਦਰਬਾਰ ਸਾਹਿਬ ਜਿਹੜੇ ਆ ਦੂਰੋਂ ਆਏ ਆ, ਕਿਉਂਕਿ ਤਿੰਨ ਚਾਰ ਛੁੱਟੀਆਂ ਲਗਾਤਾਰ ਵਿੱਚ ਆ ਗਈਆਂ। ਜਦੋਂ ਵੀਕਐਂਡ ਹੌਲੀਡੇਜ਼ ਜ਼ਿਆਦਾ ਹੋਣ ਤੇ ਉਦੋਂ ਸੰਗਤ ਜਿਹੜੀ ਹੈ ਉਹ ਜ਼ਿਆਦਾ ਆਉਂਦੀ ਹੈ, ਕਿਉਂਕਿ ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਤੱਕ ਛੁੱਟੀਆਂ ਆਉਣ ਕਰਕੇ ਸੰਗਤ ਜਿਹੜੀ ਹੈ ਜ਼ਿਆਦਾ, ਤੇ ਕੀ ਮਾੜਾ ਪ੍ਰਭਾਵ ਜਿਹੜਾ ਉਹ ਸੰਗਤ ਤੇ ਪਿਆ ਹੋਊਗਾ। ਸੋ ਆਓ ਇਸ ਵੱਲ ਧਿਆਨ ਦਈਏ। ਜਿਸ ਦਿਨ ਮੇਰਾ ਕੋਈ ਨਿੱਜੀ ਕੰਮ ਹੋਏਗਾ ਉਹ ਨਾ ਕਰਿਓ, ਬਟ ਇਹ ਸੰਗਤ ਦਾ ਕੰਮ ਹੈ, ਇਹ ਵੱਲ ਧਿਆਨ ਦਿਓ। ਸੋ ਤੁਹਾਡੇ ਮਾਧਿਅਮ ਨਾਲ ਮੈਂ ਮੇਅਰ ਸਾਹਿਬ ਨੂੰ ਬੇਨਤੀ ਕਰਦਾ ਕਿ ਮੇਅਰ ਸਾਹਿਬ, ਇਸ ਵੱਲ ਧਿਆਨ ਦਿਓ। ਕਾਰਪੋਰੇਸ਼ਨ ਜਿਹੜੀ ਹੈ, ਜਿਹੜੀ ਅਫਸਰ ਜਿਹੜੇ ਆ, ਜਿਨ੍ਹਾਂ ਦੀ ਕੁਤਾਹੀ ਹੈ ਇਸ ਕੰਮ ਦੇ ਵਿੱਚ, ਉਹਨਾਂ ਨੂੰ ਖਿੱਚਿਆ ਜਾਵੇ ਤਾਂ ਕਿ ਇਹ ਸਾਫ਼ ਸਫਾਈ ਕੀਤੀ ਜਾਵੇ।
ਨਵੀਂ ਜੀ, ਮੈਂ ਪੁੱਛਣਾ ਚਾਹੁੰਦਾ ਵਾਂ, ਪਿਛਲੇ ਕੌਂਸਲਰ ਵੀ ਜਿਹੜੇ ਸੀ ਤੁਹਾਡੇ ਕਾਂਗਰਸ ਦੇ ਸੀ, ਉਦੋਂ ਵੀ ਇਹੋ ਹਾਲਾਤ ਇਦਾਂ ਦੇ ਸੀ ਤੇ ਹੁਣ ਕਿਉਂ ਫਿਰ ਕਿੱਦਾਂ ਹੋ ਰਿਹਾ? ਹੁਣ ਸਰਕਾਰ ਉੱਤੇ ਦੇ, ਚਲੋ ਮੌਜੂਦਾ ਜੇ ਸਰਕਾਰ ਵੇਖਿਆ ਜਾਵੇ ਪੰਜਾਬ ਸਰਕਾਰ ਤੇ ਆਮ ਪਾਰਟੀ ਦੀ ਆ, ਪਰ ਉਦੋਂ ਸਰਕਾਰ ਤੇ ਕਾਂਗਰਸ ਦੀ ਸੀ, ਜਿਹੜੇ ਤੁਹਾਡੇ ਕੌਂਸਲਰ ਵੀ ਕਾਂਗਰਸ ਦੇ, ਕਿੱਦਾਂ ਵੇਖ ਰਹੇ ਜੇ ਫਿਰ ਤੁਸੀਂ ਉਹਨੂੰ ਵੀ?
ਦੇਖੋ ਜੀ, ਇਹ ਤੇ ਮੈਂ ਉਹ ਜਿਹੜੇ ਕੌਂਸਲਰ ਪਹਿਲੋਂ ਸੀ ਕਿ ਇਹਦਾ ਜਵਾਬ ਤੇ ਉਹ ਆਪ ਦੇ ਸਕਦੇ ਆ, ਕਿਉਂਕਿ ਮੈਂ ਤੇ ਆਪਣੀ ਗੱਲ ਕਰ ਸਕਦਾ, ਆਪਣੇ ਕਾਰਜਕਾਲ ਦੀ ਗੱਲ ਕਰ ਸਕਦਾ, ਆਪਣੀ ਟਰਮ ਦੀ ਗੱਲ ਕਰ ਸਕਦਾ। ਮੈਂ ਤੇ ਆਪਣੀ ਸਹੁੰ ਦੇ ਸਕਦਾ, ਕਿਸੇ ਹੋਰ ਦੀ ਤੇ ਦਿੱਤੀ ਨਹੀਂ ਜਾ ਸਕਦੀ। ਸੋ ਮੈਂ ਤੇ ਜਿਸ ਦਿਨ ਦੀ ਇਸ ਵਾਰਡ ਦੀ ਨੁਮਾਇੰਦਗੀ ਦਾ ਮੈਨੂੰ ਮੌਕਾ ਮਿਲਿਆ ਜਾਂ ਇਸ ਦੀ ਸੇਵਾ ਕਰਨ ਦਾ ਜਦੋਂ ਮੌਕਾ ਮਿਲਿਆ ਮੈਨੂੰ ਦਾਸ ਨੂੰ, ਜਦੋਂ ਇਸ ਵਾਰਡ ਵਾਸੀਆਂ ਨੇ ਇਸ ਕਾਬਿਲ ਸਮਝਿਆ ਕਿ ਉਹ ਇਸ ਵਾਰਡ ਦੀ ਜਿਹੜੀ ਆ ਸੇਵਾ ਕਰ ਸਕਦਾ, ਮੈਂ ਤੇ ਆਪਣੇ ਸਮੇਂ ਦੀ ਗੱਲ ਕਰ ਸਕਦਾ ਕਿ ਮੈਂ 5 ਸਾਲਾਂ ਦੇ ਵਿੱਚ ਕੀ ਕੀਤਾ ਤੇ ਕੀ ਮੈਂ 5 ਸਾਲਾਂ 'ਚ ਕਰਾਂਗਾ। ਪਹਿਲਿਆਂ ਦਾ ਸਵਾਲ ਜਿਹੜਾ ਉਹ ਪਹਿਲੇ ਜਵਾਬ ਦੇ ਸਕਦੇ।
ਕੌਂਸਲਰ ਸਾਹਿਬ, ਮੈਂ ਇੱਕ ਹੋਰ ਸਵਾਲ ਕਰਨਾ ਚਾਹੁੰਦਾ ਹਾਂ। ਉਦੋਂ ਮੌਜੂਦਾ ਜਿਹੜੇ ਕਾਂਗਰਸ ਦੇ ਵਿਧਾਇਕ ਸੀ ਇੰਦਰਵੀਰ ਸਿੰਘ ਬੁਲਾਰੀਆ ਸੀ, ਉਦੋਂ ਵੀ ਕੌਂਸਲਰ ਇਹ ਕਹਿੰਦੇ ਸੀ ਜਿਹੜੇ ਇਲਾਕੇ ਦੇ ਸਾਡੇ ਨਾਲ ਪੱਖਪਾਤ ਹੋ ਰਿਹਾ, ਕਿ ਹੁਣ ਤੁਹਾਡੇ ਨਾਲ ਵੀ ਜਿਸ ਤਰ੍ਹਾਂ ਵੇਖ ਰਹੇ ਜੇ ਉੱਤੇ ਸਰਕਾਰ ਆਮ ਪਾਰਟੀ ਦੀ ਆ, ਤੁਸੀਂ ਮੌਜੂਦਾ ਕੌਂਸਲਰ ਦੇ ਨਾਲ ਤੁਸੀਂ ਦੌਰਾ ਵੀ ਕੀਤਾ ਇਲਾਕੇ ਦਾ, ਪਰ ਲੋਕੀ ਵੱਖ-ਵੱਖ ਲੋਕਾਂ ਦੇ ਵਿਊ ਲਿੱਤੇ ਗਏ ਆ, ਪਰ ਲੋਕੀ ਕਿਉਂ ਦੁਖੀ ਹੈ ਇਹਨਾਂ ਦੇ ਫਿਰ ਕੌਣ ਬਾਂਹ ਫੜੇਗਾ? ਤੁਸੀਂ ਇਹਦੇ ਨਾਲ ਮੌਕੇ ਤੇ ਗਏ ਜੇ ਸਾਰੇ ਬੰਨੇ।
ਦੇਖੋ ਜੀ, ਮੈਂ ਤਨੋਂ ਮਨੋਂ ਧਨੋਂ ਆਪਣੀ ਇਸ ਵਾਰਡ ਵਾਸੀਆਂ ਦੇ ਨਾਲ ਆ। ਜਿੱਥੇ ਕਿਤੇ ਵਾਰਡ ਵਾਸੀਆਂ ਨੂੰ ਮੇਰੀ ਲੋੜ ਪੈਂਦੀ ਆ, ਮੈਨੂੰ ਫੋਨ ਕਰਕੇ ਸੰਪਰਕ ਕਰਦੇ ਆ ਤੇ ਮੈਂ ਉਹਨਾਂ ਦੇ ਨਾਲ ਰਾਤ ਦਿਨ ਖੜਦਾ। ਸੋ ਮੇਰਾ ਮੇਨ ਮਕਸਦ ਇਹੀ ਹੁੰਦਾ, ਮੇਰੀ ਪਹਿਲੀ ਫਸਟ ਪ੍ਰਾਇਓਰਿਟੀ ਇਹੀ ਹੁੰਦੀ ਹੈ ਕਿ ਆਪਣੇ ਵਾਰਡ ਵਾਸੀਆਂ ਦੇ ਜਿਹੜੇ ਮੈਂ ਕੰਮ ਆ ਸਕਾਂ। ਕਈ ਕੰਮ ਤੇ ਇਹੋ ਜਿਹੇ ਜਿਹੜੇ ਮੈਂ ਆਪਣੀ ਜੇਬ ਦੇ ਵਿੱਚੋਂ ਪੈਸੇ ਲਾ ਕੇ ਜਿਹੜੇ ਆ ਕਰਾ ਦਿੱਤੇ ਗਏ ਆ। ਉੱਤਮਗੜ੍ਹ ਗਲੀ ਨੰਬਰ 3 ਦਾ ਜਿਹੜਾ ਪੈਚ ਵਰਕ ਹੈ, ਉਹ ਦਾਸ ਨੇ ਆਪਣੀ ਨੇਕ ਕਮਾਈ ਤੋਂ ਜੇਬ ਚੋਂ ਕਰਾਇਆ। ਸ਼ਾਨ ਗਲੀ ਦੀ ਜਿਹੜੀ ਹੈ ਉਹਦਾ ਵੀ ਕੰਮ ਜਿਹੜਾ ਵਾ ਮੈਂ ਪੱਲਿਓਂ ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਕਰਾਇਆ। ਤੀਜਾ ਗੁਜਰਾਂ ਵਾਲੀ ਗਲੀ ਦਾ ਬੜਾ ਬੁਰਾ ਹਾਲ ਸੀ, ਉੱਥੇ ਪੈਚ ਵਰਕ ਦੀ ਕਮੀ ਸੀਗੀ। ਬੜੇ ਚਿਰਾਂ ਤੋਂ ਸੰਗਤ ਜਿਹੜੀ ਆ ਉਹ ਠੇਡੇ ਖਾ ਕੇ ਡਿੱਗਦੀ ਸੀ, ਕਿਉਂਕਿ ਦਰਬਾਰ ਸਾਹਿਬ ਨੂੰ ਉਹ ਵੀ ਰਸਤਾ ਜਿਹੜਾ ਵਾ ਦਰਬਾਰ ਸਾਹਿਬ ਨੂੰ ਸ਼ਾਰਟਕਟ ਪੈਂਦਾ। ਸੋ ਉਸ ਗਲੀਆਂ ਦਾ ਕੰਮ ਵੀ ਜਿਹੜਾ ਵਾ ਮੈਂ ਆਪਣੀ ਜੇਬ ਚੋਂ ਕਰਾਇਆ। ਸੋ ਮੈਂ ਤੇ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮੈਨੂੰ ਇਸ ਵਾਰਡ ਦੀ ਨੁਮਾਇੰਦਗੀ ਮਿਲੀ ਹੈ। ਸੈਕਿੰਡ ਜਿਹੜੀ ਹੈ ਕਿ ਮੈਂ ਸਮਰੱਥ ਹੈਗਾ ਕਿ ਮੈਂ ਆਪਣੀ ਜੇਬ 'ਚੋਂ ਪੈਸੇ ਲਾ ਕੇ ਕੰਮ ਕਰਾ ਸਕਦਾ। ਸੋ ਇਹ ਹੁਣ ਸਰਕਾਰ ਦੱਸੇ ਕਿ ਜੇ ਸਰਕਾਰ ਕੋਲ ਨਹੀਂ ਕੰਮ ਹੁੰਦੇ, ਹੱਥ ਖੜ੍ਹੇ ਕਰਦੇ। ਅਸੀਂ ਇੰਨੇ ਜੋਗੇ ਹੈਗੇ ਆ ਕਿ ਅਸੀਂ ਆਪਣੀ ਜੇਬ 'ਚੋਂ ਪੈਸੇ ਲਾ ਕੇ ਸਾਫ਼ ਸਫਾਈ ਜਿਹੜੀ ਆ ਉਹ ਮੇਨਟੇਨ ਕਰ ਸਕੀਏ।
ਕੀ ਲੱਗਦਾ ਨਵੀਂ ਜੀ, ਤੁਸੀਂ ਸਾਫ਼ ਸਫਾਈ ਕਰਾ ਕੇ ਦੀਵਾਲੀ ਦਾ ਤੋਹਫਾ ਦੋਗੇ ਲੋਕਾਂ ਨੂੰ, ਇੱਥੋਂ ਦੇ ਵਾਰਡਾਂ ਨੂੰ?
ਦੇਖੋ ਜੀ, ਤੁਸੀਂ ਇਹ ਵੇਖੋ ਕਿ ਜਿਹੜਾ ਤੁਹਾਡੇ ਮੀਡੀਆ ਦੀ ਕਿੰਨੀ ਪਾਵਰ ਹੈ, ਜਿਹੜੇ ਆਪਾਂ ਵਿੱਚ ਲਾਈਵ ਹੋਏ ਆ, ਅਜੇ ਅਸੀਂ ਦਫ਼ਤਰੋਂ ਨਹੀਂ ਤੁਰੇ ਤੇ ਟਰਾਲੀ ਜਿਹੜੀ ਆ ਅੱਗੋਂ ਸਾਹਮਣੇ ਆਉਂਦੇ ਵੇਖੀ, ਤੇ ਜਿਹੜੇ ਬਾਜ਼ਾਰ ਚੋਂ ਟਰਾਲੀ ਨਿਕਲੀ ਆ, ਉਹ ਬਾਜ਼ਾਰ ਵਾਲਿਆਂ ਨੇ ਕਿਹਾ ਕਿ 6 ਦਿਨ ਬਾਅਦ ਟਰਾਲੀ ਆਈ ਆ। ਤੁਸੀਂ ਇਹ ਦੇਖੋ ਕਿ ਉਹ 6 ਦਿਨ ਬਾਅਦ ਅੱਜ ਹੀ ਆਣੀ ਸੀ ਜਿੱਦਣ ਆਪਾਂ ਲਾਈਵ ਹੋਣਾ ਸੀ। ਸੋ ਕੁਛ ਚਲੋ ਉਹਨਾਂ ਨੂੰ ਪਤਾ ਲੱਗ ਗਿਆ ਕਿ ਲਾਈਵ ਹੋਏ ਨੇ, ਜਲੂਸ ਰੱਜ ਕੇ ਜਿਹੜਾ ਇਹ ਕੱਢ ਰਹੇ ਨੇ ਤੇ ਕੱਢਣਾ ਜਾਇਜ਼ ਵੀ ਸੀ। ਮੈਂ ਭਾਜੀ ਬੜਾ ਅੱਕਿਆ ਪਿਆ ਸੀ, ਬੜੇ ਦਿਨਾਂ ਦਾ ਮੇਰੇ ਵੱਲੋਂ ਸੰਪਰਕ ਕੀਤਾ ਜਾ ਰਿਹਾ ਸੀ। ਇੱਕ ਮੈਨੂੰ ਵੀਰ ਬਾਰ-ਬਾਰ ਫੋਨ ਕਰ ਰਹੇ ਆ ਅਰੋੜਾ ਸੀਮੈਂਟ ਦੇ ਬਾਹਰੋਂ, ਮੈਂ ਉਹ ਵੀ ਤੁਹਾਨੂੰ ਮੌਕਾ ਵਿਖਾਣਾ ਸੀ, ਬਟ ਚਲੋ ਜ਼ਿਆਦਾ ਲੰਬਾ ਪੈਣ ਕਰਕੇ ਉਹ ਭਰਾ ਦੇ ਬੜੇ ਫੋਨ ਵੀ ਮੈਨੂੰ ਆ ਚੁੱਕੇ ਨੇ ਵਿੱਚ। 8 ਦਿਨ ਬਾਅਦ ਹਾਰ ਕੇ ਕੱਲ ਰਾਤੀ ਅੱਗ ਲਾਈ ਗਈ ਆ ਲੋਕਾਂ ਵੱਲੋਂ ਉੱਥੇ ਕੂੜੇ ਨੂੰ ਕਿ ਬਈ ਚੁੱਕਣ ਵਾਲਾ ਕੋਈ ਨਹੀਂ ਆ। 8 ਦਿਨਾਂ ਦੇ ਵਿੱਚ 8 ਦਿਨ ਬਾਅਦ ਜਿਹੜੀ ਆ ਉੱਥੇ ਰਾਤੀ ਅੱਗ ਲਾਈ ਗਈ ਆ।
ਕੋਈ ਤਸਵੀਰ ਹੈਗੀ
ਇਹ ਤੇ ਹਾਲ ਆ।
ਤੁਹਾਡੇ ਵੱਲੋਂ ਇੱਕ ਜਿਹੜਾ ਨੀਵੀਂ ਗਲੀ ਲਾਗੇ
ਹਾਂਜੀ, ਹੈਗੀ ਆ ਜੀ, ਮੈਂ ਉਹ ਵੀ ਦਿਖਾਣਾ ਤੁਹਾਨੂੰ।
ਵੀਡੀਓ ਰਾਹੀਂ ਵਿਖਾਓ।
ਸ਼ੁਰੂਆਤ ਕੀਤੀ ਗਈ ਸੀ, ਜਿਹੜੀ ਗੰਦਾ ਪਾਣੀ ਆ ਰਿਹਾ, ਮਸਲਾ ਹੱਲ ਹੋਇਆ ਕਿ ਨਹੀਂ ਆਇਆ ਜੀ?
ਭਾਜੀ ਬਹੁਤ ਧੰਨਵਾਦ ਹੈ ਜੀ ਮੀਡੀਆ ਦਾ। ਮੀਡੀਆ ਨੇ ਜਿਹੜਾ ਉਹ ਇੰਨਾ ਜੋਰਾਂ ਸ਼ੋਰਾਂ ਦੇ ਨਾਲ ਉਹ ਮੁੱਦਾ ਚੁੱਕਿਆ ਸੀ ਗੰਦੇ ਪਾਣੀ ਦਾ, ਨੀਵੀਂ ਗਲੀ ਦਾ, ਤੇ ਪ੍ਰਸ਼ਾਸਨ ਜਿਹੜੀ ਸਰਕਾਰ ਜਿਹੜੀ ਆ ਉਹ 2-3 ਦਿਨਾਂ ਦੇ ਵਿੱਚ ਉਹਨਾਂ ਨੇ ਜਿਹੜਾ ਉਹਦਾ ਹੱਲ ਕਰ ਦਿੱਤਾ।
ਲੰਮੇ ਸਮੇਂ ਤੋਂ ਅੜਿਆ ਸੀ।
ਉਹ ਵੀ ਜਿਹੜੀ ਆ ਤੁਸੀਂ ਸਾਰੇ ਵਧਾਈ ਦੇ ਪਾਤਰ ਜੇ ਤੇ ਤੁਹਾਡਾ ਬੜਾ ਧੰਨਵਾਦ ਹੈ ਕਿ ਤੁਸੀਂ ਉਹ ਵੀ ਮੁੱਦਾ ਜਿਹੜਾ ਚੁੱਕਿਆ ਸੀ।
ਕੌਂਸਲਰ ਸਾਹਿਬ, ਇੱਕ ਸਵਾਲ ਕਰਨਾ ਚਾਹੁੰਦਾ, ਜਿਹੜੇ ਇਹਦੇ ਉੱਤੇ ਤੁਹਾਨੂੰ ਪੁੱਛਣਾ ਚਾਹੁੰਦਾ ਵਾਂ, ਜਿਹੜੇ ਹਾਲਾਤ ਜਿਹੜੇ ਪੈਦਾ ਹੋਏ ਨੇ, ਕੀ ਹਾਊਸ ਦੇ ਵਿੱਚ ਜਾ ਕੇ ਤੁਸੀਂ ਇਹ ਮੁੱਦੇ ਚੁੱਕੋਗੇ ਉੱਥੇ ਜਦੋਂ ਤੁਹਾਡੀ ਮੀਟਿੰਗ ਹੋਏਗੀ?
ਦੇਖੋ ਜੀ, ਹਾਊਸ ਦੇ ਵਿੱਚ ਹਾਊਸ ਦੀ ਪਹਿਲੋਂ ਮੀਟਿੰਗ ਹੋਵੇ ਤੇ ਸਹੀ, ਹਾਊਸ ਦੀ ਮੀਟਿੰਗ ਹੋਏਗੀ ਤੇ ਹਾਊਸ 'ਚ ਮੁੱਦੇ ਚੁੱਕਾਂਗੇ। 10 ਮਹੀਨੇ ਅੱਜ ਕੌਂਸਲਰ ਬਣੇ ਨੂੰ ਹੋ ਗਏ ਹੁਣ ਤੇ ਹਾਊਸ ਦੀ ਇੱਕੋ ਮੀਟਿੰਗ ਹੋਈ ਹੋਵੇ, ਦੂਜੀ ਮੀਟਿੰਗ ਹੀ ਨਾ ਹੋਵੇ। ਹਾਊਸ ਦੀ ਮੀਟਿੰਗ ਕਰਾਓ, ਉਹਦੇ ਵਿੱਚ ਫਿਰ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਹੜੇ ਵਾਰਡ ਵਾਸੀ, ਕਿਹੜੇ ਕੌਂਸਲਰ ਜਿਹੜੇ ਆ ਉਹ ਮੁੱਦੇ ਚੁੱਕਦੇ ਆ।
ਚਲੋ ਜੀ, ਧੰਨਵਾਦ।
ਨਵੀਂ ਜੀ, ਕਾਰਨ ਕੀ ਹੈ, ਵਿਤਕਰਾ ਕਿਉਂ ਕੀਤਾ ਜਾ ਰਿਹਾ, ਕੀ ਸਪਸ਼ਟ ਕਰੋ।
ਪੱਖਪਾਤ ਕੀਤਾ ਜਾ ਰਿਹਾ ਜੀ ਸਰਕਾਰ ਵੱਲੋਂ, ਕਿਉਂਕਿ ਲੋਕਾਂ ਨੇ ਜਿਹੜਾ ਇਹਨਾਂ ਦੇ ਉਲਟ ਜਿਹੜੀਆਂ ਵੋਟਾਂ ਪਾਈਆਂ।
ਹੋ ਗਿਆ ਤਾਂ ਧੰਨਵਾਦ ਕਰਦਾ।
ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਿਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਇੱਕ ਫਿਰ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ, ਵਾਰਡ ਵਾਸੀਆਂ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।